ਕਰਕੇ ਅੰਦਰ ਦਿਓ, ਪਰਚਾ ਦਰਜ ਕਰਕੇ। ਠੀਕ ਹੈ ਗੱਲ?
ਗ੍ਰਿਫਤਾਰ ਤਾਂ ਜਾਂ ਗੱਡੀ ਫੜ ਲਈ।
ਸੁਣੋ ਮੇਰੀ ਗੱਲ ਹੁਣ, ਸੁਣ ਲਓ, ਸੁਣ ਲਓ, ਸੁਣ ਲਓ।
ਹਾਂ
ਪ੍ਰਸ਼ਾਸਨ ਹੈ ਦੁੱਖ ਦੇ ਵਿੱਚ ਇਸ ਟਾਈਮ ਨਾ, ਸੋਰੀ, ਆਪਣਾ ਪਰਿਵਾਰ ਪਰਿਵਾਰ ਦੁੱਖ ਦੇ ਵਿੱਚ ਹੈ। ਇਹਨਾਂ ਨੂੰ ਵਿਚਾਰਿਆਂ ਨੂੰ ਦੁੱਖ ਦੇ ਵਿੱਚ ਉਹ ਗੱਲ ਨਹੀਂ ਸੋਚ ਪਾ ਰਹੇ ਜਿਹੜੇ ਅਸੀਂ ਸਮਝ ਪਾ ਰਹੇ ਹਾਂ ਗੱਲ ਨੂੰ।
ਹਾਂ ਹਾਂ ਹਾਂ
ਅਸੀਂ ਉਹ ਗੱਲ ਨੂੰ ਸਮਝ ਕੇ ਬਾਈ ਜੀ ਹੁਣੀ ਸਾਰੇ ਨਾਲ ਸੀ, ਪ੍ਰਸ਼ਾਸਨ ਨਾਲ ਅਸੀਂ ਉਹ ਗੱਲ ਕਰੀ ਹੈ, ਕਿਉਂਕਿ ਪਰਿਵਾਰ ਆਪਦਾ ਸਾਰਾ ਕੁਝ ਗਹਿਣੇ ਰੱਖ ਕੇ ਬੱਚੇ ਦਾ ਇਲਾਜ ਕਰਾਇਆ।
ਹਾਂ ਹਾਂ
ਐਸਡੀਐਮ ਸਾਹਿਬ ਦੇ ਦਫ਼ਤਰ ਦੇ ਵਿੱਚੋਂ ਕੋਈ ਮਾਲੀ ਸਹਾਇਤਾ ਮਿਲਦੀ ਹੁੰਦੀ ਹੈ ਸਰਕਾਰੀ, ਐਸਡੀਐਮ ਸਾਹਿਬ ਆਪਦੇ ਦਫ਼ਤਰ 'ਚੋਂ ਉਹ ਵੀ ਦਵਾਉਣਗੇ, ਇਹਨਾਂ ਦੇ ਦਫ਼ਤਰ ਰਾਹੀਂ ਮਿਲਣੀ ਹੈ।
ਹਾਂਜੀ, ਠੀਕ ਹੈ ਜੀ,
ਡੀਸੀ ਰਾਹੀਂ ਵੀ ਮਿਲਣੀ ਹੈ ਔਰ ਸੀਐਮ ਸਾਹਿਬ ਦੇ ਰਾਹੀਂ ਵੀ ਮਿਲਣੀ ਹੈ, ਸਾਰੀ ਆਪਾਂ ਲੈਣੀ ਹੈ।
ਉਸ ਤੋਂ ਇਲਾਵਾ ਉਸ ਤੋਂ ਇਲਾਵਾ ਭਗਵੰਤ ਮਾਨ ਦੇ ਅ, ਖਜ਼ਾਨੇ 'ਚ ਪਰਸਨਲ ਜਿਹੜਾ ਖਜ਼ਾਨਾ ਹੁੰਦਾ ਹੈ ਇਹਦਾ ਸੀਐਮ ਦਾ, ਉਹਦੇ ਵਿੱਚ ਵੀ ਅਲੱਗ ਤੋਂ ਜਿਹੜੀ ਰਾਸ਼ੀ ਹੈ ਉਹ ਵੀ ਇਹ ਲੈ ਕੇ ਦੇਣਗੇ। ਵਾਅਦਾ ਕਰਿਆ ਸਾਡੇ ਨਾਲ ਸਭ ਨੇ, ਦੋ
ਠੀਕ ਹੈ।
ਉਹ ਇਹ ਕਹਿੰਦੇ ਵੀ ਮੈਂ ਨਿੱਜੀ ਤੌਰ ਤੇ ਇਹਨੂੰ ਆਪਦਾ ਮੰਨ ਕੇ ਵੀ ਮੈਂ ਐਸਡੀਐਮ ਸਾਹਿਬ ਕਹਿੰਦੇ ਕਿ ਮੈਂ ਨਿੱਜੀ ਤੌਰ ਤੇ ਆਪਦਾ ਮੰਨ।
ਲੱਖ, ਚਾਰ ਲੱਖ, ਪੰਜ ਲੱਖ, ਜੋ ਵੀ ਹੋਇਆ ਵੱਧ ਤੋਂ ਵੱਧ। ਇਹ ਗੱਲਾਂ।
ਠੀਕ ਹੈ ਜੀ, ਇਹ ਨਹੀਂ ਹੈ ਕਿ ਅੱਜ ਮੈਂ ਕਹਿ ਕੇ ਕੱਲ ਇਹੀ ਸਾਰੇ ਅਫਸਰ ਬੈਠੇ ਹੋਣਾ, ਕਹਿਣਾ ਜੀ ਇਹ ਤਾਂ ਐਸਡੀਐਮ ਝੂਠ ਬੋਲਦਾ ਹੈ। ਮੈਂ ਇਦਾਂ ਦੀ ਗੱਲਾਂ ਨਹੀਂ ਕਰਦਾ ਜੀ। ਸਾਡੀ ਵੀ ਜ਼ਮੀਰ ਹੈ, ਸਾਡੇ ਵੀ ਬੱਚੇ ਨੇ।
ਜੀ ਜੀ
ਠੀਕ ਹੈ ਜੀ। ਦੋ ਗੱਲਾਂ ਹੋਈਆਂ ਨੇ ਜੀ, ਤਿੰਨ ਗੱਲਾਂ ਰਹਿ ਪਹਿਲੀ ਗੱਲ ਹੋਈ ਹੈ ਕਿ ਜਿਹੜੇ ਮੁਲਾਜ਼ਮ ਦਾ ਕੰਮ ਤਸੱਲੀ ਬਖਸ਼ ਨਹੀਂ ਸੀਗਾ, ਉਸ ਤੇ ਅਸੀਂ ਆਲਰੇਡੀ ਕਹਿ ਚੁੱਕੇ ਹਾਂ ਕਿ ਉਸ ਤੇ ਕਾਰਵਾਈ ਹੋਏਗੀ, ਉਹ ਸਸਪੈਂਡ ਜੋ ਆਪਣਾ ਬਣਦਾ ਉਸ ਇਮੀਡੀਏਟਲੀ ਹੋਏਗਾ, ਤੁਹਾਨੂੰ ਜਾਣੂ ਕਰਾਇਆ ਜਾਏਗਾ।
ਜੀ ਜੀ
ਔਰ ਇਹਦੇ ਵਿੱਚ ਦੋ ਦਿਨ ਦਾ ਸਮਾਂ ਨਹੀਂ ਲੈ ਰਹੇ। ਠੀਕ ਹੈ। ਜਿਵੇਂ ਹੁਣੇ ਗੱਲ ਹੋਈ ਹੈ, ਸਾਡੀ ਟੀਮ ਦਿੱਲੀ ਗਈ ਹੋਈ ਹੈ, ਉੱਥੇ ਜਾ ਕੇ ਜੋ ਰਿਕਾਰਡ ਆਏਗਾ, ਜਿਹੜਾ ਵੀ ਬੰਦਾ ਹੈ ਉਹਨੂੰ ਚੱਕ ਕੇ ਆਪਾਂ ਅੰਦਰ ਦਵਾਂਗੇ।
ਸਾਨੂੰ ਟਾਈਮ ਦੱਸ ਦਿਓ ਜੀ, ਬਾਡੀ ਸਾਡੇ ਕੋਲੇ ਹੈ, ਉਹ ਤੋਂ ਬਾਅਦ ਅਸੀਂ ਸ਼ਹਿਰ ਜਾ ਕੇ ਕੁਝ ਮਰਜ਼ੀ ਕਰੀਏ ਆਫਟਰ ਟਾਈਮ।
ਅਸੀਂ ਅਸੀਂ ਸੰਸਕਾਰ ਨਹੀਂ ਕਰਨਾ ਜੀ। ਉਸ ਤੋਂ ਬਾਅਦ
ਆਪਾਂ ਜੀ ਆਪਾਂ ਰੈਗੂਲਰ ਕੰਮ ਕਰਾਂਗੇ ਜੀ, ਭਾਵੇਂ ਜੋ ਹੋਏ ਹੋਏ। ਠੀਕ ਹੈ, ਸਾਡੀ ਨਿੱਜੀ ਕੋਸ਼ਿਸ਼ ਹੈ ਕਿ ਸ਼ੁੱਕਰਵਾਰ ਤੱਕ ਹੋ ਜੇ। ਇੱਕ ਟੀਮ
ਸਰ, ਕੈਮਰਿਆਂ ਤੇ ਲਾ ਲਓ ਨਾ ਜੇ
ਸ਼ੁੱਕਰਵਾਰ ਤੱਕ ਕਰਨਗੇ। ਅੱਜ ਵੀਰਵਾਰ ਹੈ ਜੀ, ਸ਼ੁੱਕਰਵਾਰ, ਅੱਜ ਵੀਰਵਾਰ ਹੈ ਜੀ।
ਠੀਕ ਹੈ ਜੀ। ਤੀਜੀ ਗੱਲ, ਜਿਹੜਾ ਸੀਐਮ ਰਿਲੀਫ ਫੰਡ ਤੋਂ
ਬਾਡੀ ਅਸੀਂ ਆਪਦੇ ਕੋਲ ਰੱਖ ਰਹੇ ਹਾਂ ਜੀ, ਬਾਡੀ ਦਾ ਸੰਸਕਾਰ ਨਹੀਂ ਕਰਨਾ। ਇਹ ਨਾ ਹੋਵੇ ਤੁਸੀਂ ਚਾਰ ਦਿਨ ਲਾ ਦਿਓ ਵੀ ਸੈਟਰਡੇ ਸੰਡੇ ਛੁੱਟੀ ਆ।
ਸ਼ੁੱਕਰਵਾਰ ਤੱਕ ਕਿਹਾ ਹੈ ਜੀ।
ਮੇਰੀ ਮੇਰੀ ਇੱਕ ਹੋਰ ਬੇਨਤੀ ਹੈ, ਇਹ ਮੇਰੀ ਬੇਨਤੀ ਹੈ ਜੀ, ਤੁਸੀਂ ਮੰਨਨੀ ਆ ਤੁਹਾਨੂੰ ਠੀਕ ਲੱਗਿਆ ਸੁਣ ਲਓ ਜੀ। ਅਸੀਂ ਇੱਥੇ ਹੀ ਖੜੇ ਹਾਂ, ਡੈੱਡ ਬੋਡੀ ਹੈ ਜੀ, ਜੋ ਉਹਦਾ ਜੀ ਸੰਸਕਾਰ ਆ ਆਪਣਾ ਰੀਤੀ ਰਿਵਾਜਾਂ ਮੁਤਾਬਕ ਜੇ ਤੁਸੀਂ ਕਰ ਸਕਦੇ ਹੋ ਤੁਹਾਡੀ ਮਰਜ਼ੀ ਹੈ। ਮੈਂ ਤੁਹਾਡੇ ਫੋਰਸ ਨਹੀਂ ਕਰ ਰਿਹਾ, ਮੈਂ ਰਾਏ ਕਰ ਰਿਹਾ, ਆਮ ਰਾਏ। ਠੀਕ ਹੈ ਜੀ। ਅਸੀਂ ਐਵੇਂ।
ਪਿਛਲੇ ਚੌਵੀ ਘੰਟਿਆਂ ਤੋਂ ਪ੍ਰਦੀਪ ਭਰੇ ਮਨ ਦੇ ਨਾਲ ਸਮੂਹ ਨਗਰ ਕੱਕੜਾਲ ਦੇ ਭੈਣਾਂ, ਮਾਵਾਂ, ਸਾਰੇ ਸ਼ਹਿਰ ਦੇ ਨੌਜਵਾਨ ਸਾਥੀ, ਬਜ਼ੁਰਗ ਖੜੇ ਸੀ। ਅੱਜ ਮਾਨਯੋਗ ਐਸਡੀਐਮ ਧੂਰੀ ਵਿਕਾਸ ਹੀਰਾ ਜੀ, ਮਾਨਯੋਗ ਐਸਪੀ ਧੂਰੀ ਔਰ ਮਾਨਯੋਗ ਦੋਹੇ ਐਸਐਚਓ ਸਿਟੀ ਐਂਡ ਸਦਰ ਸਾਡੇ ਕੋਲੇ ਕੱਲ੍ਹ ਦੇ ਆ ਰਹੇ ਹੈ, ਅੱਜ ਪਹੁੰਚੇ ਹੈ। ਸਾਡੀ ਪਰਿਵਾਰ ਵਾਲਿਆਂ ਦੀ ਇੱਕੋ ਹੀ ਮੰਗ ਸੀ ਕਿ ਜਿਹੜੇ ਅਫਸਰ ਨੇ ਪੰਦਰਾਂ ਦਿਨਾਂ ਵਿੱਚ ਕੋਈ ਕਾਰਵਾਈ ਨਹੀਂ ਕਰੀ, ਜਿਹੜਾ ਆਇਓ ਸੀ ਇਸ ਕੇਸ ਦਾ ਕਮਲਜੀਤ, ਉਹਨੂੰ ਧੂਰੀ ਤੋਂ ਚੱਲਦਾ ਕੀਤਾ ਜਾਵੇ, ਸਸਪੈਂਡ ਕਰਿਆ ਜਾਵੇ। ਔਰ ਦੂਜਾ ਜਿਹੜਾ ਉਹ ਕਾਰ ਚਾਲਕ ਸੀ, ਜਿਹੜਾ ਜਸ਼ਨ ਦਾ ਕਾਤਲ ਸੀ, ਉਹਨੂੰ ਫੜ ਕੇ ਗ੍ਰਿਫਤਾਰ ਕਰਿਆ ਜਾਵੇ। ਔਰ ਤੀਜੀ ਪਰਿਵਾਰ ਦੀ ਮਾਲੀ ਮਦਦ ਕਰੀ ਜਾਵੇ, ਕਿਉਂਕਿ ਪਰਿਵਾਰ ਨੇ ਜੋ ਪੰਦਰਾਂ ਵੀਹ ਦਿਨ ਵਿੱਚ ਖਰਚਾ ਕਰਿਆ ਹੈ ਜਸ਼ਨ ਦੇ ਲਈ, ਸਰਕਾਰ ਨੇ ਕੋਈ ਵੀ ਮਦਦ ਨਹੀਂ ਕਰੀ। ਅਸੀਂ ਉਹ ਮਾਨਯੋਗ ਐਸਡੀਐਮ ਸਾਹਿਬ ਨੂੰ ਦੱਸੀ ਹੈ ਔਰ ਉਹਨਾਂ ਨੇ ਤਿੰਨੇ ਗੱਲਾਂ ਸਾਡੀਆਂ ਮੰਨੀਆਂ ਨੇ ਵੀਡੀਓ ਦੇ ਉੱਤੇ। ਉਹ ਕਹਿੰਦੇ ਜੇ ਅਸੀਂ ਮੁੱਕਰਦੇ ਹਾਂ, ਤੁਸੀਂ ਕੋਈ ਮਰਜ਼ੀ ਕਾਰਵਾਈ ਕਰੋ। ਉਹਨਾਂ ਨੇ ਅੱਜ ਕਾਰ ਟਰੇਸ ਕਰ ਲਈ, ਗੱਡੀ ਚਾਲਕ ਨੂੰ ਫੜ ਲਿਆ, ਥੋੜੇ ਟਾਈਮ 'ਚ ਉਹਨਾਂ ਦੀ ਪੁਲਿਸ ਦੀ ਟੀਮ ਉਹਦੇ ਤੱਕ ਪਹੁੰਚ ਰਹੀ, ਉਹਨੂੰ ਗ੍ਰਿਫਤਾਰ ਵੀ ਕਰ ਲੈਣਗੇ। ਉਹਨਾਂ ਨੇ ਸਾਨੂੰ ਗੱਲ ਆਖੀ ਹੈ ਵੀ ਬਾਡੀ ਤੁਸੀਂ ਆਪਦੇ ਕੋਲੇ ਰੱਖੋ, ਚਾਹੇ ਜਿਵੇਂ ਤੁਹਾਡੇ ਪਰਿਵਾਰ ਦਾ ਹੁਕਮ ਹੈ, ਜੇ ਤੁਸੀਂ ਸਾਰੇ ਚਾਹੁੰਦੇ ਹੋ ਕਿ ਉਹਦਾ ਰੀਤੀ ਰਿਵਾਜਾਂ ਨਾਲ ਸੰਸਕਾਰ ਕਰਿਆ ਜਾਵੇ ਤਾਂ ਸੰਸਕਾਰ ਕਰ ਲਓ, ਨਹੀਂ ਬਾਡੀ ਨੂੰ ਆਪਦੇ ਕਬਜ਼ੇ 'ਚ ਰੱਖੋ, ਘਰੇ ਰੱਖੋ, ਰਾਮਬਾਗ ਰੱਖੋ, ਗੁਰੂ ਘਰ ਰੱਖੋ, ਨਗਰ ਪਿੰਡ ਕੱਕੜਾਲ ਵਿੱਚ ਰੱਖੋ। ਔਰ ਉਸ ਤੋਂ ਬਾਅਦ ਜੇ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਤੁਸੀਂ ਕੁਛ ਮਰਜ਼ੀ ਕਰ ਸਕਦੇ ਹੋ। ਉਹਨਾਂ ਨੇ ਸਾਨੂੰ ਇਹ ਗੱਲ ਕਹੀ ਹੈ ਵੀ ਅੱਜ ਦੀ ਡੇਟ ਤੁਹਾਡੀ ਕਾਰਵਾਈ ਪੂਰੀ ਹੋ ਜਾਏਗੀ। ਅਸੀਂ ਇਸ ਚੀਜ਼ ਦਾ ਆਸ਼ਵਾਸਨ ਲੈ ਕੇ ਸਮੂਹ ਪਰਿਵਾਰ ਦੇ ਮੈਂਬਰ ਸਾਹਿਬਾਨ, ਉਹਦੇ ਜਸ਼ਨ ਦੇ ਡੈਡੀ ਗੁਰਦੀਪ ਜੀ, ਉਹਦੇ ਚਾਚਾ ਜੀ ਸੋਨੀ ਜੀ, ਉਹਦੀ ਭੂਆ ਜੀ, ਦਾਦੀ ਜੀ, ਮਾਤਾ ਜੀ, ਸਾਡੇ ਰਿੰਕੂ ਪ੍ਰਧਾਨ ਜੀ, ਜਿਨ੍ਹਾਂ ਦੀ ਅਗਵਾਈ ਹੇਠ ਇਹ ਧਰਨਾ ਲੱਗਿਆ ਸੀ ਕੱਲ ਦੁਪਹਿਰੇ ਦੋ ਵਜੇ, ਅੱਜ ਇਹ ਧਰਨਾ ਚੱਕ ਰਹੇ ਹੈ। ਔਰ ਸਾਰੇ ਸਮੂਹ ਇਸ ਨਗਰ ਦੇ ਸਰਪੰਚ, ਮੌਜੂਦਾ ਸਰਪੰਚ, ਸਾਬਕਾ ਸਰਪੰਚ ਹਰਬੰਸ ਜੀ, ਉਹਨੇ ਸਭ ਦੀ ਰਹਿਨੁਮਾਈ ਹੇਠ ਔਰ ਸਾਰੇ ਨਗਰ ਦੇ ਲੋਕ ਜਿਹੜੇ ਖੜੇ ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਇਹ ਧਰਨਾ ਚੱਕ ਰਹੇ ਹਾਂ। ਬਾਡੀ ਅਸੀਂ ਜਿਵੇਂ ਪ- ਘਰ ਵਾਲਿਆਂ ਦਾ ਹੁਕਮ ਹੋਵੇਗਾ ਅਸੀਂ ਆਪਦੇ ਘਰੇ ਲੈ ਕੇ ਜਾਵਾਂਗੇ। ਉਹ ਤੋਂ ਬਾਅਦ ਜੇ ਅੱਜ ਐਸਐਚਓ ਹੋਣੀ ਗ੍ਰਿਫਤਾਰ ਕਰਨਗੇ ਉਸ ਵਿਅਕਤੀ ਨੂੰ, ਉਹ ਤੋਂ ਬਾਅਦ ਅਸੀਂ ਸੰਸਕਾਰ ਕਰਾਂਗੇ ਜੀ। ਤੁਹਾਡੇ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਕੱਲੇ ਕੱਲੇ ਦਾ ਜਿਹੜਾ ਉਰੇ ਚੱਲ ਕੇ ਕੱਲ ਦੇ ਆਏ ਨੇ, ਬੀਬੀਆਂ ਬੈਠੀਆਂ ਸੀ, ਕੋਈ ਨੌਜਵਾਨ ਆਏ ਨੇ, ਕੋਈ ਵੀ ਆਗੂ ਸਾਹਿਬਾਨ ਆਏ, ਉਹਨਾਂ ਦਾ ਸਭ ਦਾ ਧੰਨਵਾਦ ਪਰਿਵਾਰ ਵੱਲੋਂ ਕੀਤਾ ਜਾਂਦਾ ਹੈ। ਔਰ ਤੁਸੀਂ ਸਾਰਿਆਂ ਨੇ ਜੋ ਪਰਿਵਾਰ ਨਾਲ ਖੜੇ ਹੋ, ਏਕਤਾ ਦਾ ਸਬੂਤ ਦਿੱਤਾ, ਉਹਦਾ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਐਵੇਂ ਹੀ ਅੱਗੇ ਤੋਂ ਰਲ ਕੇ ਖੜਨਾ ਹੈ ਪਰਿਵਾਰ ਦੇ ਨਾਲ। ਕੱਲ ਨੂੰ ਆਪਾਂ ਸਾਰੇ ਜਾਣੇ ਜਿਵੇਂ ਪਰਿਵਾਰ ਦਾ ਹੁਕਮ ਹੈ, ਅਗਲੀ ਕਾਰਵਾਈ ਤੁਹਾਨੂੰ ਦੱਸੀ ਜਾਵੇਗੀ। ਬਹੁਤ ਬਹੁਤ ਧੰਨਵਾਦ।
ਮਾਨਯੋਗ ਐਸਡੀਐਮ ਸਾਹਿਬ ਨੇ ਮਾਨਯੋਗ ਐਸਡੀਐਮ ਸਾਹਿਬ ਨੇ, ਐਸਪੀ ਸਾਹਿਬ ਨੇ ਤੇ ਐਸਐਚਓ ਸਾਹਿਬ ਨੇ ਦੋਨੋਂ ਥਾਣੇ ਦੇ, ਉਹਨਾਂ ਨੇ ਆਸ਼ਵਾਸਨ ਦਿੱਤਾ ਹੈ। ਨੰਬਰ ਇੱਕ, ਜਿਹੜੇ ਪਹਿਲਾਂ ਮੁਲਾਜ਼ਮ ਆਈਓ ਦੇ ਹੱਥ 'ਚ ਕੇਸ ਸੀਗਾ, ਜਿਹਦੇ ਕਰਕੇ ਪੰਦਰਾਂ ਦਿਨ ਆਪਣਾ ਜਿਹੜਾ ਕੇਸ ਹੈ ਵਿਗੜ ਗਿਆ ਸੀ, ਸਹੀ ਕੰਮ ਨਹੀਂ ਹੋਇਆ, ਉਸ ਅਫਸਰ ਨੂੰ ਚੱਲਦਾ ਕੀਤਾ ਜਾਵੇਗਾ ਤੇ ਉਹਦਾ ਜਿਹੜਾ ਲੈਟਰ ਹੈ ਉਹ ਆਪਾਂ ਨੂੰ ਦਿੱਤਾ ਜਾਵੇਗਾ। ਨੰਬਰ ਦੋ, ਪਰਿਵਾਰ ਦੀ ਜਿਹੜੀ ਮਾਲੀ ਸਹਾਇਤਾ ਉਹ ਵੀ ਐਸਡੀਐਮ ਸਾਹਿਬ ਆਪਦੇ ਦਫ਼ਤਰੋਂ ਜਿਹੜੀ ਬਣਦੀ ਹੈ ਤੇ ਸੀਐਮ ਦਫ਼ਤਰੋਂ ਜਿਹੜੀ ਬਣਦੀ ਉਹ ਵੀ ਦਿਲਵਾਉਣਗੇ। ਤੇ ਤੀਸਰਾ ਨੰਬਰ ਤੇ ਜਿਹੜਾ ਜਿਹਨੇ ਅਪਰਾਧ ਕਰਿਆ, ਕਤਲ ਕਰਿਆ ਸਾਡੇ ਬੱਚੇ ਦਾ, ਉਹਨੂੰ ਜੇਲ੍ਹ ਦੇ ਵਿੱਚ ਭੇਜਣਗੇ। ਇਹ ਤਿੰਨ ਸ਼ਰਤਾਂ ਮੰਨੀਆਂ ਨੇ। ਅਗਰ ਇਹ ਸਾਡੀਆਂ ਤਿੰਨ ਸ਼ਰਤਾਂ ਪੂਰੀਆਂ ਹੁੰਦੀਆਂ ਨੇ ਤਾਂ ਅਸੀਂ ਬੱਚੇ ਦਾ ਸੰਸਕਾਰ ਕਰਾਂਗੇ, ਉਸ ਤੋਂ ਪਹਿਲਾਂ ਅਸੀਂ ਬੱਚੇ ਦਾ ਸੰਸਕਾਰ ਨਹੀਂ ਕਰਾਂਗੇ। ਔਰ ਦੂਸਰੀ ਗੱਲ, ਆਉਣ ਵਾਲੇ ਸਮੇਂ ਦੇ ਵਿੱਚ ਆ ਇੱਕ ਦੋ ਦਿਨਾਂ ਤੋਂ ਬਾਅਦ ਅਸੀਂ ਨੇ ਕੀ ਕਰਨਾ, ਅਗਰ ਪ੍ਰਸ਼ਾਸਨ ਇਹ ਤਿੰਨੇ ਕਾਰਵਾਈਆਂ ਦੇ ਵਿੱਚ ਸਾਡੇ ਨਾਲ ਖਰਾ ਨਹੀਂ ਉਤਰਦਾ ਤਾਂ ਰਿੰਕੂ ਧੂਰੀ ਤੇ ਇਹ ਸਾਡੇ ਸੁੱਬੀ ਸ਼ਰਮਾ ਜੀ, ਅਸੀਂ ਦੋ ਬੰਦੇ ਇਸ ਗੱਲ ਦੀ ਜ਼ਿੰਮੇਵਾਰੀ ਲੈਂਦੇ ਆ। ਅਗਰ ਪ੍ਰਸ਼ਾਸਨ ਆਪਣੀ ਗੱਲ ਤੇ ਖਰਾ ਨਹੀਂ ਉਤਰਦਾ, ਅਸੀਂ ਦੋਨੇ ਤੁਹਾਡੇ ਨਾਲ, ਤੁਹਾਡੇ ਤੋਂ ਮੋਢੇ ਨਾਲ ਮੋਢਾ ਲਾ ਕੇ ਨਹੀਂ, ਤੁਹਾਡੇ ਦੇ ਮੂਹਰੇ ਹੋ ਕੇ ਅਸੀਂ ਚੱਲਾਂਗੇ। ਤੁਸੀਂ ਸਾਡੇ ਮਗਰ ਰਹੋ, ਅਸੀਂ ਪ੍ਰਸ਼ਾਸਨ ਦੇ ਖਿਲਾਫ ਗੱਜ ਵੱਜ ਕੇ ਦੁਬਾਰਾ ਧਰਨਾ ਐਸੇ ਤਰ੍ਹਾਂ ਲਾਵਾਂਗੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਸਰ, ਕੱਲ੍ਹ ਦਾ ਆਪਣਾ ਕੱਕੜਵਾਲ ਚੌਂਕ 'ਚ ਧਰਨਾ ਚੱਲ ਰਿਹਾ ਸੀ, ਮ੍ਰਿਤਕ ਦੀ ਲਾਸ਼ ਰੱਖ ਕੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਬੜੀ ਮੰਦਭਾਗੀ ਘਟਨਾ ਹੋਈ ਸੀ ਜੀ ਕਿ ਇੱਥੇ ਇੱਕ ਬੱਚੇ ਦੀ ਘੱਟ ਉਮਰ ਦੇ ਵਿੱਚ ਬੱਚੇ ਦੀ ਐਕਸੀਡੈਂਟ 'ਚ ਡੈਥ ਹੋਈ ਸੀਗੀ ਤਕਰੀਬਨ ਕੁਝ ਦਿਨਾਂ ਪਹਿਲਾਂ। ਉਸ ਸੰਬੰਧੀ ਜੀ ਪੁਲਿਸ ਦੀ ਕਾਰਵਾਈ ਮੁਸਤੈਦੀ ਨਾਲ ਚੱਲ ਰਹੀ ਹੈ। ਵਾਹਨ ਟਰੇਸ ਕਰ ਲਿੱਤਾ ਗਿਆ ਤੇ ਪਰਿਵਾਰ ਦੀਆਂ ਕੁਝ ਮੰਗਾਂ ਸੀਗੀਆਂ ਜੀ, ਕੁਝ ਉਹਨਾਂ ਦੇ ਆਰੋਪ ਸੀਗੇ, ਕੁਝ ਉਹਨਾਂ ਦੀ ਆਸ ਸੀਗੀ ਪ੍ਰਸ਼ਾਸਨ ਤੋਂ। ਅਸੀਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਉਹ ਸਾਰੀਆਂ ਜਲਦ ਤੋਂ ਜਲਦ ਪੂਰੀਆਂ ਕੀਤੀਆਂ ਜਾਣਗੀਆਂ।
ਸਰ, ਧਰਨਾ ਹੁਣ ਸਮਾਪਤ ਕਰਵਾਇਆ ਗਿਆ?
ਹਾਂਜੀ ਜੀ, ਧਰਨਾ ਜੀ ਪਰਿਵਾਰ ਨੇ ਸਹਿਮਤੀ ਦੇ ਨਾਲ ਤੇ ਇਹ ਧਰਨਾ ਖਤਮ ਕੀਤਾ ਗਿਆ ਜੀ। ਇਹਦੇ ਵਿੱਚ ਮੀਡੀਆ ਤੇ ਹੋਰ ਪਤਵੰਤੇ ਸੱਜਣਾ ਦਾ ਬੜਾ ਯੋਗਦਾਨ ਹੈ ਤੇ ਉਮੀਦ ਕਰਦੇ ਹਾਂ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਕੋਈ ਵੀ ਜੇ ਇੱਦਾਂ ਦਾ ਕੋਈ ਮਸਲਾ ਹੁੰਦਾ ਤਾਂ ਸਾਡੇ ਧਿਆਨ 'ਚ ਲਿਆਇਆ ਜਾਵੇ। ਧਰਨਾ ਲਾਣਾ ਦੇ ਨਾਲ ਆਮ ਲੋਕਾਂ ਨੂੰ ਬੜਾ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਜੀ, ਉਸ ਤੋਂ ਗੁਰੇਜ਼ ਕੀਤਾ ਜਾਵੇ।
ਸਾਹਿਬ, ਕੱਲ੍ਹ ਦਾ ਆਪਣਾ ਨੌਜਵਾਨ ਜਸ਼ਨਦੀਪ ਜੋ ਆਪਣਾ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ ਸੀਗੀ, ਕੱਲ੍ਹ ਦਾ ਧਰਨਾ ਲੱਗਾ ਸੀ, ਕੀ ਕਹਿਣਾ?
ਇਹਦੇ ਲਈ ਇਹ ਹੈ ਜੀ, ਪੂਰੇ ਪਰਿਵਾਰ ਨਾਲ ਅਸੀਂ ਖੜ੍ਹੇ ਹਾਂ ਜੀ। ਪੂਰੇ ਜਿੰਨੇ ਵੀ ਸਾਡੀ ਜਥੇਬੰਦੀ ਉਰੇ ਪਹੁੰਚੀ ਹੈ ਜੀ, ਸਭ ਦਾ ਪਹਿਲਾਂ ਦਿਲੋਂ ਧੰਨਵਾਦ ਜੀ। ਔਰ ਅੱਗੇ ਵੀ ਇਹਨਾਂ ਨਾਲ ਖੜਾਂਗੇ ਜੀ। ਜਿਹੜੀ ਗੱਲ ਤੇ ਆਪਣੇ ਪ੍ਰਸ਼ਾਸਨਿਕ ਜਿਹੜੇ ਅਫਸਰ ਆਏ ਨੇ, ਉਹਨਾਂ ਨਾਲ ਸਾਡੀ ਕਮਿਟਮੈਂਟ ਹੋਈ ਹੈ, ਅਗਰ ਉਹ ਪੂਰਾ ਨਹੀਂ ਕਰਦੇ ਅਸੀਂ ਫਿਰ ਪੂਰੇ ਪਰਿਵਾਰ ਨਾਲ ਠੋਕ ਕੇ ਖੜਾਂਗੇ ਜੀ।
ਹੋਵੇ ਉਹ ਵੀ ਚਲਾ ਜਾਏ, ਬਹੁਤ ਹੀ ਦੁੱਖ ਦੀ ਘੜੀ ਹੁੰਦੀ ਹੈ। ਉਹ ਸਮਝਣਾ, ਉਹਨੂੰ ਫੀਲ ਕਰਨਾ ਬਹੁਤ ਔਖਾ ਹੈ। ਖਾਸ ਕਰਕੇ ਮੈਂ ਸੋਚਦੀ ਜਦੋਂ ਬੱਚਾ ਜਾਂ ਘਰ ਦਾ ਕੋਈ ਵੀ ਚੀਜ਼ ਚਲਾ ਜਾਂਦਾ ਹੈ, ਅਸੀਂ ਉਹਦੇ ਲਈ ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ, ਬੰਦਗੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਸਾਡੇ ਬੱਚੇ ਨੂੰ, ਸਾਡੇ ਬਜ਼ੁਰਗ ਨੂੰ, ਸਾਡੇ ਜੀ ਨੂੰ ਆਪਣੇ ਚ ਚਰਨਾਂ 'ਚ ਨਿਵਾਸ ਬਖਸ਼ੀ। ਤੇ ਅਸੀਂ ਸਿਮਰਨ ਕਰਦੇ ਹਾਂ, ਵਾਹਿਗੁਰੂ ਵਾਹਿਗੁਰੂ ਦਾ ਕਰਦੇ ਹਾਂ, ਰਾਮ ਰਾਮ ਦਾ ਜਾਪ ਕਰਦੇ ਹਾਂ, ਜਿਸ ਵੀ ਆਪਾਂ ਧਰਮ ਚੁਣਦੇ ਹਾਂ। ਪਰ ਇਹ ਬੱਚਾ ਸਾਡਾ ਅੱਜ ਇੱਥੇ ਹਾਏ ਹਾਏ ਦੀਆਂ ਆਵਾਜ਼ਾਂ ਸੁਣ ਰਿਹਾ, ਮੁਰਦਾਬਾਦ ਦੀਆਂ ਆਵਾਜ਼ਾਂ ਸੁਣ ਰਿਹਾ। ਸਮਝ ਨਹੀਂ ਆ ਰਹੀ ਮੈਨੂੰ ਤਾਂ, ਸੁਣ ਰਹੀ ਸੀ, ਦੇਖ ਰਹੀ ਸੀ ਕਿ ਅਸੀਂ ਕਿੱਥੇ ਚਲੇ ਗਏ, ਕੀ ਹੋ ਗਿਆ। ਤੇ ਅਸੀਂ ਸੌਦੇ ਕਰਨ ਲੱਗ ਜਾਂਦੇ ਹਾਂ, ਇਹ ਬੱਚੇ ਨੂੰ ਉੱਨੀ ਤਰੀਕ ਦੇ ਡੈਥ ਹੋਈ ਨੂੰ ਜਿਹੜਾ ਮਾਰ ਕੇ ਗਿਆ ਦਰਿੰਦਾ, ਮੇਰੇ ਕੋਲ ਸ਼ਬਦ ਨਹੀਂ ਉਸ ਵਾਸਤੇ। ਚਲੋ ਇਹ ਘਟਨਾ ਵਾਪਰ ਜਾਂਦੀ ਹੈ, ਐਕਸੀਡੈਂਟ ਹੁੰਦੇ ਆ, ਜੇ ਕਿਸੇ ਤੋਂ ਹੋ ਗਿਆ, ਜਾਣੇ 'ਚ ਹੋ ਗਿਆ, ਅਣਜਾਣੇ 'ਚ ਹੋ ਗਿਆ, ਬੰਦਾ ਆ ਕੇ ਖੜਦਾ। ਤੁਸੀਂ ਆਪਣੇ ਫਰਜ਼ ਕਿਉਂ ਨਹੀਂ ਪਹਿਚਾਣਦੇ? ਜਿੱਥੇ ਕਿਤੇ ਵੀ ਤੁਸੀਂ ਮੇਰੇ ਭਾਈ ਆਵਾਜ਼ਾਂ ਸੁਣਦੇ ਹੋ, ਤੁਸੀਂ ਆਪਣੇ ਜ਼ਮੀਰ ਦੀ ਆਵਾਜ਼ ਸੁਣੋ। ਮੈਂ ਹਰ ਇੱਕ ਨੂੰ ਇਹੀ ਕਹਿੰਦੀ ਹੁੰਦੀ ਹਾਂ ਕਿ ਜਦ ਤੱਕ ਤੁਸੀਂ ਆਪਣੀ ਜ਼ਮੀਰ ਨੂੰ ਨਹੀਂ ਜਗਾਉਂਦੇ, ਤੁਸੀਂ ਜਿਉਂਦੇ ਜੀ ਮਰੇ ਹੋਏ ਹੋ। ਕਿਸੇ ਦਾ ਹੱਕ ਖੋਣਾ, ਕਿਸੇ ਦੀ ਜਾਨ ਲੈਣੀ, ਕਿਸੇ ਤੇ ਤਸ਼ੱਦਦ ਕਰਨਾ, ਇਹ ਸਭ ਹੀ ਉਹ ਗੁੰਡਾਗਰਦੀ ਰਾਜ ਤੋਂ ਘੱਟ ਨਹੀਂ। ਅੱਜ ਅਸੀਂ ਇੱਥੇ ਜਿੱਥੇ ਪਰਿਵਾਰ ਵਾਂਗੂ, ਮੇਰੇ ਕੋਲ ਨਹੀਂ ਸੀ ਸ਼ਬਦ, ਪਰ ਫਿਰ ਵੀ ਮੈਨੂੰ ਬੋਲਣ ਲਈ ਇਹ ਗੱਲਾਂ ਹੋਈਆਂ ਕਿ ਅੱਜ ਆਪਾਂ ਲੋਕਾਂ ਨੂੰ ਥੋੜਾ ਜਿਹਾ ਚੇਤਨ ਕਰੀਏ, ਜਿਹੜਾ ਘਟਨਾ ਅੱਜ ਵਾਪਰੀ।